ਦੁਰਗਾ ਜੋਤੀ ਮਾਨਵ ਕਲਿਆਣ ਸਮਿਤੀ ਵੱਲੋਂ ਸ਼੍ਰੀ ਦੁਰਗਾ ਜੋਤੀ ਭਵਨ, ਖਾਨਪੁਰ ਚੌਂਕ, ਪਠਾਨਕੋਟ ਵਿਖੇ ਸਥਿਤ ਸ਼੍ਰੀ ਸ਼ਕਤੀਪੀਠ ਮਾਤਾ ਸ਼੍ਰੀ ਬਗਲਾਮੁਖੀ ਜੀ ਦਾ ਪ੍ਰਕਾਸ਼ ਪੁਰਬ ਸੰਚਾਲਕ ਦੀਪਕ ਮਸਤਾਨਾ ਤੇ ਪ੍ਰਧਾਨ ਅਸ਼ੋਕ ਵਰਮਾ ਦੀ ਪ੍ਰਧਾਨਗੀ ਹੇਠ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਕਮੇਟੀ ਮੈਂਬਰਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ। ਸਭ ਤੋਂ ਪਹਿਲਾਂ ਮੰਦਿਰ ਕਮੇਟੀ ਦੇ ਮੈਂਬਰਾਂ ਅਤੇ ਸ਼ਰਧਾਲੂਆਂ ਵੱਲੋਂ ਮੰਦਿਰ ਦੇ ਪ੍ਰਸਿੱਧ ਅ, ਜੋਤਿਸ਼ਾਚਾਰਿਆ ਪੰਡਿਤ ਇੰਦਰਦੇਵ ਪਾਠਕ ਅਤੇ ਪੰਡਿਤ ਤ੍ਰਿਪੁਰਾਰੀ ਪਾਠਕ ਵੱਲੋਂ ਕੀਤੇ ਅ, ਮੰਤਰਾਂ ਦੇ ਜਾਪ ਦੇ ਨਾਲ-ਨਾਲ ਸ਼੍ਰੀ ਸਿੱਧਪੀਠ ਮਾਤਾ ਸ਼੍ਰੀ ਬਗਲਾਮੁਖੀ ਜੀ ਨੂੰ ਪੰਚਾਮ੍ਰਿਤ ਦੇ ਨਾਲ ਇਸ਼ਨਾਨ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਮੰਦਿਰ ਦੇ ਭੋਗ ਵੀ ਪਾਏ ਗਏ। ਵਿਸ਼ਵ ਮੰਗਲ ਦੀ ਮਾਤਾ ਰਾਣੀ ਨੂੰ ਹਵਨ ਕੁੰਡ ਚਰਨਾਂ ਵਿੱਚ ਅਰਦਾਸ ਕੀਤੀ ਗਈ। ਇਸ ਤੋਂ ਉਪਰੰਤ ਸ਼੍ਰੀ ਸਿੱਧਪੀਠ ਮਾਤਾ ਸ਼੍ਰੀ ਬਗਲਾਮੁਖੀ ਜੀ ਦੀ ਪੂਜਾ ਅਰਚਨਾ ਕਰਨ ਉਪਰੰਤ ਮਾਤਾ ਰਾਣੀ ਨੂੰ ਛਪੰਜਾ ਪ੍ਰਕਾਰ ਦੇ ਚੜਾਵੇ ਚੜਾਏ ਗਏ। ਉਪਰੰਤ ਮਾਤਰੀ ਮੰਡਲ ਵੱਲੋਂ ਸੰਕੀਰਤਨ ਕੀਤਾ ਗਿਆ ਤੇ ਉੱਥੇ ਹੀ ਭਗਤੀ ਵਾਲਾ ਮਾਹੌਲ ਜਿਹੜਾ ਹੈ ਉਹ ਬਣਾ ਦਿੱਤਾ ਗਿਆ। ਦੁਪਹਿਰ ਸਮੇਂ ਵਿਸ਼ਾਲ ਭੰਡਾਰਾ ਕਰਵਾਇਆ ਗਿਆ, ਜਿਸ ਦਾ ਸ਼ਰਧਾਲੂਆਂ ਨੇ ਪ੍ਰਸ਼ਾਦ ਗ੍ਰਹਿਣ ਵੀ ਕੀਤਾ। ਆਓ ਦੇਖਦੇ ਹਾਂ ਤਸਵੀਰਾਂ।
वही मोहल्ले वासी, सभी शहरवासियों को बगलामुखी जयंती की हार्दिक हार्दिक शुभकामनाएं। माता बगलामुखी जी सभी भक्तजनों को इच्छाएं पूरी करे और सभी मोहल्ला वासियों से निवेदन है कि आज माता बगलामुखी की जयंती बहुत धूमधाम से मनाया जा रहा है, जिसमें छप्पन प्रकार के भोग लगाए गए हैं और साढ़े बारह बजे भंडारा स्टार्ट होगा। उसके बाद माता रानी की रात को चौकी है और साथ में प्रसाद भी ग्रहण करें। रात को भी आके भंडारा लगाया जाएगा। सभी मोहल्लावासी, शहरवासी से विनती है कि वो हुम हुमा के आए और माता रानी के दर्शन करें और प्रसाद ग्रहण करें। जय माता दी, जय माता दी।
बगलामुखी माता की जय। आज बगलामुखी का जन्मदिन के ऊपर सब सारे शहरवासियों ਨੂੰ ਸਭ ਤੋਂ ਮੁਬਾਰਕ। ਦੁਰਗਾ ਜੋਤੀ ਮਾਨਵ ਕਲਿਆਣ ਸਮਿਤੀ ਦੁਆਰਾ ਅੱਜ ਬੰਗਲਾਮੁਖੀ ਮਾਤਾ ਦਾ ਜਨਮਦਿਨ ਮਨਾਇਆ ਜਾ ਰਿਹਾ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਮੈਂ ਸਾਰਿਆਂ ਅੱਗੇ ਅਰਦਾਸ ਕਰਾਂਗਾ ਕਿ ਪ- ਪ੍ਰਭੂ ਸ- ਮਾਤਾ ਅੱਗੇ ਅਰਦਾਸ ਕਰਾਂਗਾ ਕਿ ਪ੍ਰਭੂ ਮਾਤਾ ਰਾਣੀ ਸਭ ਨੂੰ ਸੁੱਖ ਸ਼ਾਂਤੀ ਦੇਵੇ, ਸਭ ਨੂੰ ਅ, ਖੁਸ਼ੀਆਂ ਦੇਵੇ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਕਹਾਂਗਾ ਪ੍ਰਸ਼ਾਦ ਲੈ ਕੇ ਦਾ ਆਪਣਾ ਅ, ਪ- ਪਵਿੱਤਰ ਕਰਨ ਸਾਰ। ਬਸ, ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਅੱਜ ਬੰਗਲਾਮੁਖੀ ਪਕਸ਼ ਪੰਜ ਮਈ ਨੂੰ ਅੱਜ ਸਾਡੇ ਦੁਰਗਾ ਜੋਤੀ ਭਵਨ ਦੇ ਵਿੱਚ ਸਾਡੇ ਮਸਤਾਨਾ ਜੀ ਦਾ ਜਿਹੜਾ ਬੂਟਾ ਲਾਇਆ ਹੋਇਆ, ਉਹਦਾ ਪਰਿਵਾਰ ਤੇ ਸਾਰੇ ਜਿਹੜੇ ਸਾਡੇ ਮੈਂਬਰ ਆ, ਇੱਥੇ ਬੰਗਲਾਮੁਖੀ ਮ- ਮੰਦਿਰ ਬਣਾਇਆ ਗਿਆ ਤੇ ਅੱਜ ਅਸੀਂ ਦੁਪਹਿਰੀ ਲੰਗਰ ਕਰਾ ਰਹੇ ਆ ਤੇ ਸਾਰੇ ਉੱਥੇ ਆ ਕੇ ਦਰਸ਼ਨ ਦੇਣ ਤੇ ਰਾਤੀ ਜਾਗਰਣ ਆ ਤੇ ਸ- ਉੱਥੇ ਵੀ ਦਰਸ਼ਨ ਦੇਣ। ਤੇ ਮੈਂ ਸਾਰਿਆਂ ਨੂੰ ਅੱਜ ਬੰਗਲਾਮੁਖੀ ਪਕਸ਼ ਦੀ ਵਧਾਈ ਦੇਣਾ ਚਾਹੁੰਦਾ ਆ ਤੇ ਸਾਰਿਆਂ ਨੂੰ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਸਨਾਤਨ ਧਰਮ ਦੇ ਦੇ ਵਿੱਚ ਹੀ ਅਸੀਂ ਸਾਰੇ ਆਨੇ ਆ ਤੇ ਅੱਜ ਸਾਰੇ ਆ ਗਏ ਇੱਥੇ ਸੰਜੋਗ ਦੇਣ ਤੇ ਦੁਪਹਿਰੀ ਲੰਗਰ ਖਾਣ। ਜੈ ਮਾਤਾ ਦੀ।